ਬਹੁਤ ਹੀ ਸਤਿਕਾਰਯੋਗ ਇਸ ਯਾਰ ਆ ਮਹਾਰਾਜ ਪਿੱਛੇ ਨੂੰ ਆਉਣਾ ਸਾਰੇ ਜਣੇ। ਹਾਂ, ਅੱਛਾ, ਕੋਈ ਐ ਨੂੰ ਹੋ ਐ ਨੂੰ। ਬਹੁਤ ਸਤਿਕਾਰਯੋਗ ਸਾਬਕਾ ਮੰਤਰੀ ਪ੍ਰਗਟ ਸਿੰਘ ਜੀ, ਹਾਕੀ ਦੇ ਕਪਤਾਨ ਰਹੇ ਇਸ ਦੇਸ਼ ਦੇ। ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਸਿਮਰ ਸਿੰਘ ਬੈਂਸ ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਇੰਦਰਜੀਤ ਅ, ਕੁਲਬੀਰ ਸਿੰਘ ਜੀ ਜੀਰਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਰਾਜਵੀਰ ਭੁੱਲਰ ਸਾਹਿਬ, ਬਹੁਤ ਸਤਿਕਾਰਯੋਗ ਉਦੇਵੀਰ ਜੀ ਰੰਧਾਵਾ ਸਾਹਿਬ, ਸੋਨੂ ਢੇਸੀ ਸਾਹਿਬ, ਮਨੂ ਬੜਿੰਗ ਸਾਹਿਬ, ਸਾਡੇ ਬੱਬੀ ਪਹਿਲਵਾਨ ਸਾਹਿਬ ਤੇ ਖਾਸ ਕਰਕੇ ਸਾਡੇ ਤਰਸੇਮ ਜੀ ਤੇ ਉਹਨਾਂ ਦੇ ਸਾਡੇ ਸਾਥੀ ਦਲਵੀਰ ਸਿੰਘ ਤੇ ਮੋਹਨ ਸਿੰਘ ਹਰੀ, ਸਾਰੇ ਸਾਥੀ ਤੇ ਬੱਲ ਸਾਡਾ ਜਿਹੜਾ ਇੱਥੇ ਸਾਰਾ ਕੁਝ ਨਾਲ ਦੇਖ ਰਿਹਾ ਹੈ ਤੇ ਕੇਵਲ ਪ੍ਰਧਾਨ ਜੀ ਸੁਖ ਸਹੋਤਾ ਸਾਹਿਬ ਤੇ ਖਾਸ ਕਰਕੇ ਸ਼ੈਰੀ ਜੀ ਤੇ ਸਾਹਮਣੇ ਬੈਠੀਆਂ ਮੇਰੀਆਂ ਮਾਵਾਂ, ਭੈਣਾਂ ਤੇ ਬਜ਼ੁਰਗ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕੇਵਲ ਤੁਹਾਡੇ ਨਾਲ ਪੰਜ ਮਿੰਟ ਗੱਲ ਕਰਨੀ ਹੈ। ਵਿਸਤਾਰਪੂਰਵਕ ਬਹੁਤ ਸਾਰੇ ਬੁਲਾਰਿਆਂ ਨੇ ਤੁਹਾਡੇ ਨਾਲ ਵਿਸਤਾਰਪੂਰਵਕ ਗੱਲਾਂ ਕੀਤੀਆਂ। ਇੱਕ ਤਾਂ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜੀ ਕਾਂਗਰਸ ਹੈ ਉਹ ਗਰੀਬਾਂ ਦੀ ਪਾਰਟੀ ਹੈ। ਜੇ ਕਾਂਗਰਸ ਪਾਰਟੀ ਨਾ ਹੁੰਦੀ ਤਾਂ ਸ਼ਾਇਦ ਇਸ ਦੇਸ਼ ਦੇ ਅੰਦਰ ਗਰੀਬਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਾ ਮਿਲਦਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਵਾਹਰ ਲਾਲ ਨਹਿਰੂ ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਕਾਂਗਰਸ ਦਾ, ਜਿਹੜਾ ਗਾਂਧੀ ਪਰਿਵਾਰ ਦਾ ਪੁਰਾਣਾ ਜਿਹੜਾ ਬਜ਼ੁਰਗ ਸੀਗਾ, ਤੇ ਉਹਨਾਂ ਦੇ ਨਾਲ ਬਾਬਾ ਸਾਹਿਬ ਅੰਬੇਦਕਰ ਉਸ ਵੇਲੇ ਦੀ ਵਜ਼ਾਰਤ ਚ ਸੀਗੇ, ਯਾਨੀ ਕਿ ਮੰਤਰੀ ਸੀਗੇ। ਆਪਸ ਵਿੱਚ ਦੋਵਾਂ ਦੀ ਦੋਸਤੀ ਮਿੱਤਰਤਾ ਵੀ ਸੀਗੀ ਤੇ ਇੱਕ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਨੇ ਰਾਇ ਕੀਤੀ ਕਿ ਆਪਾਂ ਦੇਸ਼ ਦਾ ਸੰਵਿਧਾਨ ਜਿਹੜਾ ਲਿਖਣਾ ਹੈ, ਇਹਦੀ ਜ਼ਿੰਮੇਵਾਰੀ ਕਿਹਨੂੰ ਦਈਏ?
ਦੋਨਾਂ ਨੇ ਸਲਾਹ ਕਰਕੇ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਸਭ ਤੋਂ ਹੋਣਹਾਰ ਬੰਦਾ ਜਿਹੜਾ ਹੈਗਾ, ਪੜ੍ਹਿਆ ਲਿਖਿਆ, ਜਿਹੜਾ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ, ਬੀ ਆਰ ਅੰਬੇਦਕਰ ਦੀ ਜ਼ਿੰਮੇਵਾਰੀ, ਉਹਨੂੰ ਚੇਅਰਮੈਨ ਲਾਓ ਤੇ ਥੱਲੇ ਕਮੇਟੀ ਬਣਾਓ, ਤਾਂ ਜੋ ਊਚ ਨੀਚ ਵਾਲਾ ਜਿਹੜਾ ਕੰਮ ਹੈ ਤੇ ਗਰੀਬਾਂ ਦੇ ਨਾਲ ਵਿਤਕਰੇ ਵਾਲਾ ਕੰਮ ਹੈ ਬੰਦ ਹੋਵੇ ਤੇ ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਦੇ ਰਾਹੀਂ ਜਦੋਂ ਕਾਂਗਰਸ ਪਾਰਟੀ ਆਜ਼ਾਦੀ ਤੋਂ ਬਾਅਦ ਹੋਂਦ ਚ ਆਏ, ਫਿਰ ਸਾਰਿਆਂ ਨੇ ਰਲ ਕੇ ਤੇ ਬਾਬਾ ਸਾਹਿਬ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਜਿਹਦੇ ਵਿੱਚ ਊਚ ਨੀਚ ਤੇ ਖਤਮ ਕਰਤਾ। ਨਹੀਂ ਤਾਂ ਗਰੀਬਾਂ ਨੂੰ ਤਾਂ ਕੋਈ ਪੁੱਛਦਾ ਨਹੀਂ ਸੀਗਾ। ਜੇ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਨਾ ਹੋਵੇ ਤਾਂ ਸਾਡੀ ਕੋਈ ਗੱਲ ਨਾ ਹੁੰਦੀ, ਸਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਸ਼ਾਇਦ ਨਾ ਮਿਲਦਾ, ਵੀ ਛੱਡ ਪਰੇ, ਇਹਦਾ ਗਰੀਬ ਹੈ, ਅਮੀਰ ਲੋਕ ਹੀ ਵੋਟਾਂ ਪਾਇਆ ਕਰਨਗੇ।
ਬੋਲੇ ਸੋ ਨਿਹਾਲ।
ਫਿਰ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਇੱਕ ਗਰੀਬੀ ਹਟਾਓ ਦਾ ਨਾਅਰਾ ਦਿੱਤਾ ਕਿ ਦੇਸ਼ ਦੇ ਅੰਦਰ ਗਰੀਬੀ ਹਟਾਉਣੀ ਹੈ। ਰਾਜੇ ਮਹਾਰਾਜਿਆਂ ਦਾ ਜਿਹੜਾ ਰਾਜ ਸੀ ਉਹਨੂੰ ਖੋਹ ਲਿਆ ਵੀ ਰਾਜਾ ਨਹੀਂ ਹੁਣ ਰਹੂਗਾ। ਪਹਿਲਾਂ ਤਾਂ ਤੁਸੀਂ ਰਾਜਿਆਂ ਦੇ ਕਿਲੇ ਦੀਆਂ ਜਿਹੜੀਆਂ ਕੰਧਾਂ ਹੀ ਬਣਾਈ ਜਾਂਦੇ ਸੀ ਲੋਕ ਤੇ ਉਹ ਮੁੱਠੀ ਭਰ ਕਣਕ ਦੇ ਦਾਣੇ ਦੇ ਦਿੰਦਾ ਸੀ। ਤਾਂ ਹੀ ਤਾਂ ਇਹਨਾਂ ਰਾਜਿਆਂ ਦੇ ਕਿਲਿਆਂ ਦੀਆਂ ਵੱਡੀਆਂ ਵੱਡੀਆਂ ਕੰਧਾਂ ਹੈ। ਹੁਣ ਨਹੀਂ ਕੋਈ ਬਣਾਉਂਦਾ ਵੱਡੀਆਂ ਕੰਧਾਂ, ਕਿਉਂਕਿ ਦਿਹਾੜੀ ਲੱਗਦੀ ਹੈ। ਇਹ ਰਾਜ ਰਾਜੇ ਮਹਾਰਾਜਿਆਂ ਦਾ ਰਾਜ ਖਤਮ ਕਰਕੇ ਆਮ ਲੋਕਾਂ ਦਾ ਰਾਜ ਕੀਤਾ ਕਿ ਗਰੀਬ ਵੀ ਇਲੈਕਸ਼ਨ ਲੜ ਸਕਦਾ ਹੈ, ਹਰ ਬੰਦਾ ਵੱਡਾ ਹੈ, ਕੋਈ ਰਾਜਾ ਮਹਾਰਾਜਾ ਵੱਡਾ ਨਹੀਂ ਹੈ। ਐਦਾਂ ਕਰਕੇ ਫੇਰ ਕਾਂਗਰਸ ਪਾਰਟੀ ਐਸੀ ਪਾਰਟੀ ਹੈ ਜਿਹਨੇ ਗਰੀਬਾਂ ਨੂੰ ਹਮੇਸ਼ਾ ਸਨਮਾਨ ਦਿੱਤਾ ਹੈ। ਤੁਸੀਂ ਨਾਂ ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਪੱਗ ਵਾਲਾ। ਅੱਜ ਤੱਕ ਕਿਸੇ ਪਾਰਟੀ ਨੇ ਕੋਈ ਦਲਿਤ ਭਰਾ ਨੂੰ ਦੇਸ਼ ਦਾ ਗ੍ਰਹਿ ਮੰਤਰੀ ਨਹੀਂ ਬਣਾਇਆ। ਫਿਰ ਚੰਨੀ ਸਾਹਿਬ ਨੂੰ ਪੰਜਾਬ 'ਚ ਮੁੱਖ ਮੰਤਰੀ ਬਣਾਤਾ, ਦਲਿਤ ਬੰਦੇ ਨੂੰ। ਨਹੀਂ ਤਾਂ ਬਾਦਲ ਦਾ ਮੁੰਡਾ ਹੀ ਬੰਦਾ ਹੈ।
ਵੱਡੇ ਲੋਕ ਬਣਦੇ ਸੀ। ਮਤਲਬ ਕਿ ਕਾਂਗਰਸ ਪਾਰਟੀ ਨਾ ਗਰੀਬ ਵੇਖਦੀ ਹੈ, ਨਾ ਅਮੀਰ, ਨਾ ਜਾਤੀ, ਸਭ ਨੂੰ ਹਿੱਕ ਨਾਲ ਲਾਉਂਦੀ ਹੈ। ਇਸੇ ਕਰਕੇ ਕਾਂਗਰਸ ਨੇ ਕਾਨੂੰਨ ਬਣਾਇਆ। ਮੁਰਾਦਪੁਰੇ ਵਾਲਿਓ, ਇਹ ਜਿਹੜੀ ਕਣਕ ਮਿਲਦੀ ਹੈ ਇਹ ਸੈਂਟਰ ਦਿੰਦਾ। ਸੋਨੀਆ ਗਾਂਧੀ ਬਿਮਾਰ ਸੀ ਇੱਕ ਦਿਨ, ਪਰ ਮਨਮੋਹਨ ਸਿੰਘ ਤੇ ਸੋਨੀਆ ਗਾਂਧੀ ਫੂਡ ਸਿਕਿਉਰਿਟੀ ਬਿੱਲ ਤੇ, ਖਾਦ ਸੁਰੱਖਿਆ ਬਿੱਲ ਤੇ ਦਸਤਖਤ ਕਰਕੇ ਗਈ। ਦਿਲ 'ਚ ਦਰਦ ਹੋ ਰਿਹਾ ਸੀ। ਉਹ ਕਹਿੰਦੀ ਪਾਰਲੀਮੈਂਟ 'ਚ ਦਸਤਖਤ ਕਰਕੇ ਜਾਊਂਗੀ, ਉਦੋਂ ਪਹਿਲਾਂ ਹਸਪਤਾਲ ਦਾਖਲ ਨਹੀਂ ਹੁੰਦੀ। ਇਹ ਕੰਮ ਨਿਬੇੜਨਾ, ਗਰੀਬਾਂ ਨੂੰ ਕਣਕ ਮਿਲਦੀ ਰਵੇ।
ਬੋਲੇ ਸੋ ਨਿਹਾਲ। ਰਾਜਾ ਵੜਿੰਗ ਜੀ।
ਪੁਰਾਣਾ ਰਾਜ ਹੁੰਦਾ ਸੀ, ਪਹਿਲਾਂ ਖੰਡ ਵੀ ਮਿਲਦੀ ਹੁੰਦੀ ਸੀ, ਮਿੱਟੀ ਦਾ ਤੇਲ ਵੀ ਮਿਲਦਾ ਸੀ। ਇਹ ਰਾਜ ਹੁੰਦਾ ਸੀ ਉਦੋਂ ਕਾਂਗਰਸ ਦਾ। ਲੋਕ ਕਹਿੰਦੇ ਸੱਠ ਸਾਲ ਕਾਂਗਰਸ ਨੇ ਰਾਜ ਕੀਤਾ ਤੇ ਕਾਂਗਰਸ ਨੇ ਗਰੀਬਾਂ ਦੀ ਤੂਤੀ ਬੋਲਣ ਲਾਈ ਹੈ। ਇਸ ਕਰਕੇ ਤੇ ਸਾਡੀ ਵੀ ਗਰੀਬਾਂ ਨੇ ਕਦੇ ਬਾਂਹ ਫੜਨ ਤੋਂ ਨਾ ਨਹੀਂ ਕੀਤਾ। ਵੱਡੀ ਕੋਠੀ ਤੋਂ ਤਾਂ ਜਵਾਬ ਮਿਲ ਸਕਦਾ ਹੈ, ਲੇਕਿਨ ਗਰੀਬਾਂ ਦੇ ਵਿਹੜੇ ਚੋਂ ਕਦੇ ਸਾਨੂੰ ਜਵਾਬ ਨਹੀਂ ਮਿਲਿਆ। ਸਾਡੀ ਹਿੱਕ ਨਾਲ ਲਾ ਕੇ ਵੱਡੀ ਕੋਠੀ ਵਾਲੇ ਕੋਲ ਤਾਂ ਕਾਜੂ ਪੁਰਾਣੇ ਪਏ ਹੁੰਦੇ, ਉਹ ਮੈਨੂੰ ਵੀ ਖਵਾ ਦਿੰਦਾ ਹੈ, ਪ੍ਰਗਟ ਸਿੰਘ ਨੂੰ ਵੀ ਉਹੀ ਖਵਾਉਂਦਾ ਹੈ, ਬੈਂਸ ਨੂੰ ਵੀ ਉਹੀ ਖਵਾਉਂਦਾ ਹੈ। ਤੇ ਜਦੋਂ ਉਹਨਾਂ ਦੇ ਕਈ ਵਾਰੀ ਕਾਜੂ ਖਾਂਦੇ ਤਾਂ ਸਿੱਲੇ ਹੁੰਦੇ ਆ, ਸਿੱਲੇ, ਮੂੰਹ 'ਚ ਟੁੱਟਦਾ ਨਹੀਂ। ਪਰ ਜਦੋਂ ਗਰੀਬ ਦੇ ਘਰੇ ਜਾਈਏ ਨਾ, ਤਰਸੇਮ ਵਰਗੇ ਦੇ, ਇਹ ਪੰਜ ਸੌ ਦਾ ਇਹਦੀ ਜੇਬ 'ਚ ਹੁੰਦਾ, ਪੰਜ ਸੌ ਮੰਗ ਲਿਆਉਂਦਾ ਵੀ ਯਾਰ ਅੱਜ ਰਾਜੇ ਨੇ ਆਉਣਾ ਸਾਡੇ ਘਰੇ, ਤੇ ਘਰ ਵਾਲੀ ਕੱਪ ਮਾਂਜੀ ਜਾਂਦੀ ਹੈ, ਮਾਂਜੀ ਜਾਂਦੀ ਹੈ ਵੀ ਅੱਜ ਰਾਜੇ ਨੇ ਚਾਹ ਪੀਣੀ ਹੈ, ਤੇ ਕਾਜੂ ਇਹਨਾਂ ਦਾ ਕੜਕ ਦੇ ਨੇ, ਪੰਜ ਸੌ ਧਾਰਾ ਮੰਗਦਾ ਤੇ ਕੜਕ ਦੇ ਨੇ ਟੁੱਟਦਾ। ਤਕੜੇ ਦੇ ਘਰੇ ਐਵੇਂ ਕੋਠੀ ਕੋਠੀ ਹੈ, ਡੱਬੇ ਤਾਂ ਆਹੀ ਭਰਦੇ ਆ ਤਰਸੇਮ ਸਿਆਂ, ਡੱਬੇ ਆਹੀ ਭਰਦੇ ਆ। ਤੇ ਚਾਹ ਪੀ ਕੇ ਜਿੰਨੇ ਜਾਂਦੇ ਆ, ਕੱਪ ਨਹੀਂ ਧੋਂਦੀ ਕਈਆਂ ਤਾਂ ਪੰਜ ਦਿਨ ਵੀ ਇਹਦੇ ਚ ਸਾਡਾ ਰਾਜਾ ਚਾਹ ਪੀ ਕੇ ਗਿਆ। ਇੰਨਾ ਗਰੀਬ, ਇਹ ਗਰੀਬ ਦੇ ਪਿਆਰ ਦੀ ਗੱਲ ਹੈ। ਤੇ ਆ ਜਦੋਂ ਦਾ ਬਣਿਆ ਝਾੜੂ, ਭਗਵੰਤ ਮਾਨ ਦੀਆਂ ਸੁਣ ਕੇ ਗੱਲਾਂ ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ, ਯਾਰ ਆਊਗਾ ਕੁੜੇ, ਯਾਰ ਆਊਗਾ, ਯਾਰ ਆਊਗਾ, ਲੈ ਲਿਆ ਯਾਰ। ਉਹ ਯਾਰ ਵੀ ਨਹੀਂ ਆਇਆ ਤੇ ਸਾਡਾ ਯਾਰ ਵੀ ਭੁੱਲ ਗਈ ਹੈ। ਹੁਣ ਪੁੱਛੋ ਕਿਹੜਾ? ਜਿਹੜਾ ਪੰਜ ਸੌ ਬਾਦਲ ਪੈਨਸ਼ਨ ਦਿੰਦਾ ਸੀ, ਅਸੀਂ ਪੰਦਰਾਂ ਸੌ ਕੀਤੀ, ਹਜ਼ਾਰ ਰੁਪਿਆ ਅਸੀਂ ਵਧਾਇਆ। ਕਿਉਂ ਬਈ ਦੱਸ ਬਾਬਾ? ਢਾਈ ਸੌ ਦਿੰਦਾ ਸੀ ਬਾਦਲ ਪਹਿਲਾਂ, ਅਖੀਰਲੇ ਸਾਲ ਉਹਨੇ ਪੰਜ ਸੌ ਕਰਤਾ। ਅਸੀਂ ਪਹਿਲੇ ਸਾਲ ਸਾਢੇ ਸੱਤ ਸੌ ਤੇ ਦੂਜੇ ਸਾਲ ਪੰਦਰਾਂ ਸੌ। ਇਹ ਕਾਂਗਰਸ ਪਾਰਟੀ।
ਜਿੰਦਾਬਾਦ।
ਤੇ ਤਰਸੇਮ, ਇਹ ਭੁੱਲ ਗਈਆਂ ਬੀਬੀਆਂ ਕਿੱਕਲੀ ਕਲੀਰ ਦੀ ਸੁਣ ਕੇ ਮਾਨ ਦੀ ਤੇ ਉਹਨੂੰ ਵੋਟਾਂ ਪਾਤੀਆਂ, ਹਜ਼ਾਰ ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁੱਲ ਗਈਆਂ ਜਿਹੜਾ ਮਾਫ ਕੀਤਾ ਤੁਹਾਡਾ। ਬੋਲੋ। ਅੱਛਾ, ਜਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਗਏ ਸਾਡੇ ਨਾਲ। ਉਹ ਕਹਿੰਦੇ ਯਾਰ ਸਾਡੀਆਂ ਘਰ ਵਾਲੀਆਂ ਦਾ ਮਾਫ ਕੀਤਾ, ਸਾਡਾ ਨਹੀਂ ਕੀਤਾ, ਇਹਨਾਂ ਨੂੰ ਦਿਆਂਗੇ ਪਤਾ। ਪਹਿਲੀ ਵਾਰੀ ਨਹੀਂ ਤਾਂ ਬੁੜੀਆਂ ਨੂੰ ਬੰਦਿਆਂ ਦੇ ਮਗਰ ਬੱਸ ਚੜ੍ਹਨਾ ਪੈਂਦਾ ਸੀ, ਪਹਿਲੀ ਵਾਰੀ ਹੋਈ ਆ ਬੁੜੀਆਂ ਦੇ ਮਗਰ ਬੱਸ ਬੰਦੇ ਚੜ੍ਹੇ। ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ, ਦੋਵੇਂ ਪਾਸੇ ਗਏ ਅਸੀਂ। ਅੱਛਾ, ਇੱਕ ਮਿੰਟ ਚਾਚਾ, ਇੱਕ ਮਿੰਟ। ਭਗਵੰਤ ਮਾਨ ਦੇ ਚਾਰ ਸਾਲ ਹੋ ਗਏ, ਇੱਕ ਸਾਲ ਦਾ ਬਾਰਾਂ ਹਜ਼ਾਰ ਬਣ ਗਿਆ, ਦੋ ਸਾਲਾਂ ਦਾ ਚੌਵੀ ਤੇ ਤਿੰਨਾਂ ਦਾ ਛੱਤੀ ਤੇ ਚਾਰਾਂ ਦਾ ਅੜਤਾਲੀ। ਜੇ ਆਹ ਜਿਹੜਾ ਹਰਮੀਤ ਜਾ ਆਇਆ, ਪਹਿਲਾਂ ਤੱਕੜੀ ਤੇ ਖੜਾ ਹੁੰਦਾ ਸੀ, ਹੁਣ ਇਹ ਝਾੜੂ ਫੜੀ ਖੜਾ। ਕਮਾਲ ਹੀ ਹੋ ਗਈ, ਸਿੱਧਾ ਤੱਕੜੀ ਤੋਂ ਝਾੜੂ ਆ ਗਿਆ। ਪਹਿਲਾਂ ਤੱਕੜੀ ਤੇ ਲੜਦਾ ਸੀ ਇਹ, ਤਿੰਨ ਵਾਰੀ ਐਮਐਲਏ ਬਣੇ। ਮੈਂ ਹਿੱਕ ਥਾਪੜ ਕੇ ਕਹਿਣਾ ਇਹ ਮੰਤਰੀ ਰਿਹਾ ਬਾਦਲ ਦੀ ਸਰਕਾਰ। ਜੇ ਮੁਰਾਦਪੁਰੇ ਦਾ ਮੁੰਡਾ ਇਹਨੇ ਚੌਕੀਦਾਰ ਵੀ ਲਵਾਇਆ ਤਾਂ ਇਹਨੂੰ ਵੋਟਾਂ ਪਾ ਦਿਓ। ਦੱਸੋ ਕਿਹਦਾ ਮੁੰਡਾ ਚੌਕੀਦਾਰ ਲਵਾਇਆ? ਬੋਲੋ ਯਾਰ। ਤਿੰਨ ਵਾਰੀ ਤੇ ਹੁਣ ਫੇਰ, ਪਹਿਲਾਂ ਇਹਦੀ ਕਾਲੀ ਦਾੜ੍ਹੀ ਸੀ, ਹੁਣ ਚਿੱਟੀ ਆ, ਇੰਨਾ ਫਰਕ ਇੰਨਾ ਹੀ ਹੈ। ਜੇ ਤੀ ਚੌਥੀ ਵਾਰੀ ਵੀ ਕਮਲਾ ਬਣਨਾ ਹੈ ਤਾਂ ਬਣ ਜਾਓ, ਮੈਂ ਨਹੀਂ ਕਹਿੰਦਾ ਛੱਡੋ। ਅਗਲਾ ਆਉਂਦਾ ਕਿ ਲਿਆ ਕੀ ਦਿੰਦਾ, ਲਿਆ ਸਮਾਨ ਕੀ ਲਿਆਇਆ? ਜੇ ਅੜਤਾਲੀ ਹਜ਼ਾਰ ਰੁਪਇਆ ਲਿਆਇਆ ਭਗਵੰਤ ਮਾਨ ਵਾਲਾ ਤੈਨੂੰ ਨੂੰ ਪਾ ਦਿਆਂਗੇ। ਤੇ ਜੇ ਦੇਣਾ ਹੀ ਉਹੀ ਨਹੀਂ, ਚਾਚੀ ਕਰਾਉਂਗਾ, ਹੁਣ ਮੈਂ ਆ ਗਿਆ ਚਾਚੀ ਬਾਬੇ ਮੈਂ ਕਰਾਉਂਗਾ, ਫੇਰ ਗੱਲਾਂ ਹੀ ਹੈ। ਇਹ ਲੱਕੜ ਦੇ ਮੁੰਡੇ ਹੀ ਹੈ। ਇਹ ਗੱਲਾਂ ਤੇ ਗੌਰ ਫਰਮਾਇਓ। ਤੇ ਕੀ ਦਿੱਤਾ ਮਾਨਾਂ ਨੇ ਤੁਹਾਨੂੰ ਝਾੜੂ ਨੇ? ਕਿੱਕਲੀ ਕਲੀਰ ਦੀ ਸੁਣਾਈ, ਅਸੀਂ ਦਿੰਦੇ ਸੀ ਤੀਹ ਕਿਲੋ ਕਣਕ ਤੇ ਹੁਣ ਪੰਜ ਕਿਲੋ ਹੀ ਮਿਲਦੀ ਹੈ। ਬੋਲੋ ਹੈ। ਤੇ ਪੰਜ ਪਿੱਛੇ ਬਾਹਰ ਚ ਖੜਾਉਂਦਾ ਜਿਵੇਂ ਬਾਪੂ ਦੀ ਕਣਕ ਹੁੰਦੀ ਹੈ। ਕਣਕ ਸੈਂਟਰ ਤੇ ਕਾਂਗਰਸ ਮਨਮੋਹਨ ਸਿੰਘ ਕਾਨੂੰਨ ਬਣਾ ਕੇ ਗਿਆ ਸੀ। ਉਹ ਪਹਿਲਾਂ ਗਰੀਬਾਂ ਦੇ ਬੱਚੇ ਫੌਜ 'ਚ ਭਰਤੀ ਹੋ ਜਾਂਦੇ ਸੀ, ਲੱਖ ਫੌਜ ਦਾ ਅਹੁਦਾ ਖਾਲੀ ਪਿਆ, ਕਿੰਨਾ? ਲੱਖ ਦੋ ਲੱਖ। ਤੇ ਅੱਜ ਜਿੱਦੇ ਦਾ ਅੰਕਲ ਮੋਦੀ ਆਇਆ, ਇਹਨੇ ਅਗਨੀਵੀਰ ਚਲਾਤੀ ਤੇ ਫੌਜਾਂ ਦੀ ਭਰਤੀ ਬੰਦ ਕਰਤੀ, ਚਾਰ ਸਾਲਾਂ ਬਾਅਦ ਭਰਤੀ ਕਰਕੇ ਰਿਟਾਇਰ ਕਰ ਦਿੰਦਾ। ਗੱਲ ਮੇਰੀ ਸੱਚੀ ਹੈ ਕਿ ਝੂਠੀ ਹੈ? ਬੋਲੋ। ਬਾਰਡਰ ਦੇ ਲੋਕੋ, ਤੁਹਾਡੇ ਮੁੰਡੇ ਫੌਜਾਂ 'ਚ ਭਰਤੀ ਹੋ ਜਾਂਦੇ ਸੀ। ਅੱਛਾ ਇੱਕ ਮਿੰਟ, ਹੈਲੋ, ਉਹ ਬੀਬੀ ਦੱਸ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਮੋਦੀ ਨੂੰ ਬਣੇ ਨੂੰ ਕਿੰਨੇ ਸਾਲ ਹੋ ਗਏ? ਬਾਰਾਂ। ਬਾਰਾਂ ਸਾਲਾਂ ਦਾ ਲਗਾਤਾਰ ਪ੍ਰਧਾਨ ਮੰਤਰੀ ਹੈ। ਜੇ ਮੁਰਾਦਪੁਰੇ ਦਾ ਮੁੰਡਾ ਚੌਕੀਦਾਰ ਹੁਣ ਨਹੀਂ ਲਾਉਂਦਾ ਤੇ ਫਿਰ ਕਿਦੋਂ ਲਾਊਗਾ? ਪ੍ਰਧਾਨ ਮੰਤਰੀ ਤੋਂ ਵੱਡਾ ਅਹੁਦਾ ਹੈਗਾ ਵੀ ਦੇਸ਼? ਬੋਲੋ ਬੋਲੋ। ਬਾਰਾਂ ਸਾਲਾਂ ਚ ਕਹਿੰਦਾ ਹਮਨੇ ਆਪਕੀ ਲੈਟਰੀਨ ਬਣਾ ਕੇ ਦੀ ਹੈ। ਬਤਾਓ ਯਾਰ, ਸ਼ਰਮ ਨਹੀਂ ਆਉਂਦੀ?
ਕੀ ਕੀਤਾ ਬਈ? ਕਿਹਦਾ ਕਿਹਦਾ ਤੁਹਾਡੇ ਤੋਂ ਕੋਠਾ ਪਾਇਆ ਮੋਦੀ ਨੇ? ਜ਼ਰਾ ਹੱਥ ਖੜੀਆਂ ਕਰੋ, ਬੋਲੋ ਬੋਲੋ, ਕਿਹਦਾ ਕਿਹਦਾ ਮੁੰਡਾ ਲਵਾਇਆ ਭਗਵੰਤ ਮਾਨ ਨੇ? ਤੁਹਾਡੇ ਸਹੁਰਿਆਂ ਦਾ ਲਵਾਇਆ ਹੋਵੇ, ਪੇਕਿਆਂ ਦਾ ਲਵਾਇਆ ਹੋਵੇ, ਨਾਨਕਿਆਂ ਦਾ ਲਵਾਇਆ ਹੋਵੇ, ਕੁੜਮਾਂ ਦਾ ਲਵਾਇਆ ਹੋਵੇ, ਫੇਰ ਤੁਸੀਂ ਭਗਵੰਤ ਮਾਨ ਤੇ ਮੋਦੀ ਨੂੰ ਕਾਹਦੀਆਂ ਵੋਟਾਂ ਬਈ? ਮੋਦੀ ਨੇ ਦਿੱਤਾ ਕੀ ਹੈ? ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ ਤੇ ਫੇਰ ਵੀ ਮੁੰਡਾ ਨਾ ਲਵਾਵਾਂ, ਫਿੱਟੇ ਮੂੰਹ ਇਹੋ ਜਿਹੇ ਪ੍ਰਧਾਨ ਮੰਤਰੀ ਦਾ ਤੇ ਮੁੱਖ ਮੰਤਰੀ ਦਾ। ਦੱਸੋ ਬਈ,
ਬੋਲੇ ਸੋ ਨਿਹਾਲ।
ਇੱਧਰ ਹੋ ਜਾ, ਪਿੱਛੇ ਬੰਦੇ ਖੜੇ ਆ ਬੈਠੇ। ਮੇਲਾ ਮੁੱਕਣ ਵਾਲਾ ਹੈ, ਭਗਵੰਤ ਦਾ ਵੀ ਤੇ ਮੋਦੀ ਦਾ ਵੀ। ਮੋਦੀ ਬਣਦਾ ਕਿਵੇਂ ਪਤਾ? ਹੁਣ ਪਤਾ ਲੱਗ ਗਿਆ ਇਹ ਵੋਟਾਂ ਚੋਰੀ ਕਰ ਰਿਹਾ ਹੈ। ਰਾਹੁਲ ਗਾਂਧੀ ਰੌਲਾ ਪਾਉਂਦਾ, ਤੁਹਾਡੀਆਂ ਵੋਟਾਂ ਕੱਟ ਦਿੰਦਾ ਹੈ। ਜਿੱਥੇ ਜਿੱਥੇ ਵੋਟਾਂ ਪੈਣੀਆਂ ਚੁੱਪ ਚਪੀਤੇ ਵੋਟਾਂ ਕੱਟ ਦਿੰਦੇ ਆ ਕਾਂਗਰਸ ਦੀਆਂ, ਵੇਖ ਕੇ ਵੀ ਆ ਕਾਂਗਰਸ ਨੂੰ ਬੈਠੀਆਂ। ਜਿਵੇਂ ਤਰਨ ਤਾਰਨ ਚੋਂ ਪੰਜ ਹਜ਼ਾਰ ਵੋਟ ਕੱਟ ਦੇਣਗੇ, ਇੱਕ ਬੂਥ ਤੇ ਤੀਹ ਵੋਟਾਂ ਕੱਟ ਦੇਣਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੂੰ ਕਹਿੰਦਾ ਯਾਰ ਸਾਡੀ ਤਾਂ ਰਾਣੀ ਦੀ ਵੋਟ ਹੀ ਕੱਟੀ ਗਈ, ਸਾਡੇ ਤਾਂ ਯਾਰ ਬਾਪੂ ਦੀ ਵੋਟ ਹੀ ਕੱਟੀ ਗਈ। ਇਹ ਪੰਜ ਹਜ਼ਾਰ ਤੁਹਾਡੀ ਕਾਂਗਰਸ ਦੀ ਪੱਕੀ ਵੋਟ ਕੱਟ ਦਿੰਦਾ ਹੈ, ਤੇ ਜਦੋਂ ਪੰਜ ਕੱਟੀ ਜਾਂਦੀ ਉਹ ਦਸ ਹਜ਼ਾਰ ਦੇ ਬਰਾਬਰ ਹੁੰਦੀ ਹੈ ਤੇ ਮਰ ਜਾਂਦਾ ਕਾਂਗਰਸੀ ਤੇ ਬੀਜੇਪੀ ਜਿੱਤ ਜਾਂਦੀ ਹੈ। ਉਹ ਗੁੱਡੀ, ਉਹ ਗੁੱਡੀ ਪੁੱਤਰ,
ਓਏ ਕਾਕਾ।
ਅੱਛਾ ਕੋਈ ਨਹੀਂ ਚੱਲੀ ਜਾਂਦੇ, ਪਰ ਵਿਚਾਲੇ ਨਾ ਖੜ। ਉਹਨੂੰ ਕੰਮ ਹੋਣਾ ਬਈ, ਹੁਣ ਘੰਟਾ ਕਿੰਨੇ ਕੁ ਬੈਠੀ ਰਵੇ ਵਿਚਾਰੀ, ਤੁਸੀਂ ਤਾਂ ਛੇ ਘੰਟੇ ਹੋ ਗਏ। ਬੱਲ ਇੱਧਰ ਆ ਜਾ। ਅੱਛਾ ਦੋ ਮਿੰਟ ਦਾ ਹੀ ਹੋਰ ਸਮਾਂ ਲੈਣਾ, ਮੁੜ ਕੇ ਜਾਣਾ। ਅੱਛਾ ਦੋ ਗੱਲਾਂ ਸੁਣਾਉਣੀਆਂ। ਕਾਂਗਰਸ ਹੁੰਦੀ ਸੀ ਅੱਜ ਤੋਂ ਬਾਰਾਂ ਸਾਲ ਪਹਿਲਾਂ ਸੈਂਟਰ 'ਚ, ਤੇ ਮਨਮੋਹਨ ਸਿੰਘ ਸੀਗਾ ਆਪਣਾ ਪ੍ਰਧਾਨ ਮੰਤਰੀ। ਕਾਂਗਰਸ ਨੇ ਕੀਤਾ ਸੱਠ ਸਾਲ ਰਾਜ ਸੈਂਟਰ 'ਚ। ਕਹਿੰਦੇ ਕਾਂਗਰਸ ਨੇ ਕੀ ਕੀਤਾ? ਅੰਗਰੇਜ਼ ਉੱਨੀ ਸੌ ਸੰਤਾਲੀ 'ਚ ਭਜਾਏ, ਆਪਣਾ ਰਾਜ ਆਇਆ। ਇਸ ਦੇਸ਼ 'ਚ ਸੂਈ ਨਹੀਂ ਬਣਦੀ ਸੀ, ਫਿਰ ਜਹਾਜ਼ ਬਣਨ ਲੱਗਿਆ। ਉਦਾਹਰਨ ਦੇਵਾਂ ਕਿਵੇਂ? ਸੱਠ ਸਾਲ ਆਪਣਾ ਰਾਜ ਰਿਹਾ ਕਾਂਗਰਸ ਦਾ ਸੈਂਟਰ 'ਚ। ਧਿਆਨ ਸੁਣਿਓ, ਸਿਉਣੇ ਦਾ ਭਾਅ ਸੱਠਾਂ ਸਾਲਾਂ 'ਚ, ਬਾਰਾਂ ਸਾਲ ਪਹਿਲਾਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਆਪਾਂ ਬਾਈ ਹਜ਼ਾਰ ਤੋਂ ਵੱਧ ਨਹੀਂ ਦਿੱਤਾ। ਮਹਿੰਗਾਈ ਬਈ ਯਾਰ ਗਰੀਬ ਮਰ ਜਾਊਗਾ। ਆ ਜਿੱਦੇ ਦਾ ਬਾਈ ਆਇਆ ਜਿਹਦਾ ਵਿਆਹ ਹੋਇਆ ਨਹੀਂ, ਇਹਨੇ ਇੱਕ ਲੱਖ ਅਠਾਈ ਹਜ਼ਾਰ ਰੁਪਏ ਤੋਲਾ ਸੋਨਾ ਕਰਤਾ। ਬਾਰਾਂ ਸਾਲਾਂ 'ਚ ਇੱਕ ਲੱਖ ਛੇ ਹਜ਼ਾਰ ਵੱਧ ਗਿਆ ਤੇ ਅਸੀਂ ਸੱਠਾਂ ਸਾਲਾਂ 'ਚ ਬਾਈ ਹਜ਼ਾਰ ਤੋਂ ਵਧਣ ਨਹੀਂ ਦਿੱਤਾ। ਅਸੀਂ ਪੰਜ ਸੌ ਹਜ਼ਾਰ ਰੁਪਇਆ ਵਧਾਉਂਦੇ ਸੀ ਪੰਜਾਂ ਸਾਲਾਂ 'ਚ ਤੋਲੇ ਦਾ। ਮੇਰੀ ਗੱਲ ਸੱਚੀ ਹੈ ਝੂਠੀ ਹੈ? ਬੋਲੋ, ਬੋਲਦੀਆਂ ਹੀ ਨਹੀਂ, ਹੁਣ ਜਮਾਂ ਹੀ ਬਹਿ ਗਈਆਂ। ਜੇ ਮੇਰੀ ਗੱਲ ਸੱਚੀ ਹੈ ਤਾਂ ਤਾੜੀ ਮਾਰ ਦਿਆ ਕਰੋ।
ਸੱਠਾਂ ਸਾਲਾਂ 'ਚ ਗੈਸ ਦਾ ਸਿਲੰਡਰ ਐ ਫੜ ਕੇ ਰੱਖਿਆ, ਪੰਜਾਂ ਸਾਲਾਂ ਬਾਅਦ ਵਾਧਾ ਸੀ ਪੰਜ ਰੁਪਏ ਤੇ ਸਾਢੇ ਤਿੰਨ ਸੌ ਦਾ ਮਿਲਦਾ ਸੀ। ਹੁਣ ਜਿੱਦੇ ਨਾਲ ਮੋਦੀ ਹੈ, ਕਿਹੜਾ ਇਹਨੇ ਸਿਲੰਡਰ ਲੈ ਕੇ ਜਾਣਾ ਘਰੇ? ਕੋਈ ਮਾਤਾ ਤਾਂ ਹੈ ਨਹੀਂ। ਹੁਣ ਸਾਢੇ ਬਾਰਾਂ ਸੌ ਦਾ ਹੈ। ਹੈਗਾ ਗੱਲ ਕਿ ਝੂਠੀ ਹੈ? ਤੁਹਾਡੇ ਘਰੇ ਮੋਟਰਸਾਈਕਲ ਹੈਗਾ ਸਾਰਿਆਂ ਦੇ? ਆ ਕਈਆਂ ਦੇ ਹੈ। ਮੋਟਰਸਾਈਕਲ ਦਾ ਤੇਲ ਪੰਜਾਹ ਰੁਪਏ ਲੀਟਰ ਮਿਲਦਾ ਸੀ ਅੱਜ ਤੋਂ ਬਾਰਾਂ ਸਾਲ ਪਹਿਲਾਂ, ਸਿੱਧਾ ਸੌ ਤੇ ਮਾਰਿਆ ਮਾਂ ਦੇ ਪੁੱਤ ਨੇ। ਇਹ ਤੁਹਾਡੇ ਘਰਾਂ ਚੋਂ ਜਿਹੜਾ ਤੇਲ ਹੈ, ਸਰੋਂ ਦੇ ਤੇਲ ਦਾ ਕੀ ਭਾਅ ਹੈ, ਰਿਫਾਈਨਡ ਆਇਲ ਦਾ ਕੀ ਭਾਅ ਹੈ, ਦਾਲਾਂ ਦਾ ਕੀ ਭਾਅ ਹੈ? ਇਹ ਹਾਲਾਤ ਮਹਿੰਗਾਈ ਨੇ ਗਰੀਬਾਂ ਦਾ ਲੱਕ ਤੋੜਤਾ। ਇੱਧਰ ਸੁਣਿਓ, ਤੁਹਾਡਾ ਆਹ ਲਾਸਟ ਗੱਲ ਹੈ ਬਈ, ਲਾਸਟ ਗੱਲ। ਉਹ ਯਾਰ ਇੱਧਰ ਹੋ ਜਾ ਚਾਚਾ, ਲਾਸਟ। ਤੁਸੀਂ ਉਹ ਰਿਲਾਇੰਸ ਕੰਪਨੀ ਦੇ ਅੰਬਾਨੀ ਦੇ ਮੁੰਡੇ ਦਾ ਵਿਆਹ ਵੇਖਿਆ ਸੀ, ਮੋਟੂ ਜੇ ਦਾ? ਬੋਲਦੀਆਂ ਨਹੀਂ ਹੁਣ, ਜੇ ਬੋਲਦੇ ਵੇਖਿਆ ਸੀ ਤਾਂ ਤਾੜੀ ਮਾਰੋ। ਅੱਛਾ, ਇੱਧਰ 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 ਇੱਧਰ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ। ਜਿੰਨੀ ਦੇਸ਼ ਦੇ ਅੱਸੀ ਪਰਸੈਂਟ ਲੋਕਾਂ ਕੋਲੇ ਜਾਇਦਾਦ ਹੈ, ਓਨੀ ਅਡਾਨੀ ਤੇ ਅੰਬਾਨੀ ਕੋਲੇ ਹੈ। ਤੁਹਾਡਾ ਦਿਲ ਨਹੀਂ ਦੁਖਿਆ ਕਿ ਅੰਬਾਨੀ ਦੇ ਕੁੱਤੇ, ਅੰਬਾਨੀ ਦੇ ਮੁੰਡੇ ਦੇ ਕੁੱਤੇ ਪੰਜ ਕਰੋੜ ਦੀ ਕਾਰ ਤੇ ਜਾਂਦੇ? ਹੁਣ ਬੋਲਦੀਆਂ ਨਹੀਂ। ਇਹ ਦੇਖਿਆ ਨਹੀਂ ਤੁਸੀਂ? ਘੜੀਆਂ ਨਹੀਂ ਵੇਖੀਆਂ? ਹੁਣ ਦੇਖੋ, ਇਹ ਅਮੀਰ ਕਿਹਨੇ ਬਣਾਇਆ? ਇਸੇ ਮੋਦੀ ਨੇ। ਰਾਹੁਲ ਗਾਂਧੀ ਨੂੰ ਅੰਬਾਨੀ ਕਾਰਡ ਦੇਣ ਆਇਆ ਵਿਆਹ ਦਾ, ਜਮਾਂ ਨਹੀਂ ਗਿਆ। ਤੇ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਅੰਬਾਨੀਆਂ ਦੇ ਵਿਆਹ 'ਚ ਫਿਰੇ, ਕਿਉਂਕਿ ਲਟਾਇਆ ਸਾਰਾ ਦੇਸ਼ ਹੈ। ਆਪਣੇ ਦੇਸ਼ 'ਚ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਤੇ ਅੱਸੀ ਪਰਸੈਂਟ ਜਿਹੜਾ ਆਪਣੇ ਦੇਸ਼ ਦੇ ਲੋਕਾਂ ਕੋਲੇ ਜਿੰਨਾ ਪੈਸਾ, ਉਹਨਾਂ ਦੋਵਾਂ ਕੋਲੇ ਹੈ। ਦੱਸੋ ਕੀ ਹਾਲਾਤ ਬਣਾਤੇ ਹੈ ਸਾਡੇ ਦੇਸ਼ ਨੇ। ਤੇ ਹਜੇ ਵੀ ਫੁੱਲ ਨੂੰ ਵੋਟਾਂ ਪਾਉਣੀਆਂ ਤੇ ਝਾੜੂ ਨੂੰ ਪਾਉਣੀਆਂ। ਫਿਰ ਬੇਬੇ ਤੇਰਾ ਮੁੰਡਾ ਤੜਕੇ ਬੈਗ ਲੈ ਕੇ ਬੱਸ ਤੇ ਅੰਮ੍ਰਿਤਸਰ ਨੌਕਰੀ ਕਰਨ ਨਹੀਂ ਜਾਣਾ। ਦੋ ਵਾਰੀ ਪਾ ਦਿਓ, ਪਹਿਲਾਂ ਵੀ ਪਾਈਆਂ, ਕਿਹੜਾ ਨਹੀਂ ਪਾਈਆਂ ਤੁਸੀਂ? ਅੱਛਾ, ਹੁਣ ਝੂਠ ਨਾ ਮਾਰਿਓ। ਜਿਹੜੀਆਂ ਜਿਹੜੀਆਂ ਨੇ ਪਿਛਲੀ ਵਾਰੀ ਝਾੜੂ ਦਾ ਬਟਨ ਨੱਪਿਆ, ਤੇਰਾ ਹੱਥ ਖੜਾ ਕਰ ਦਿਓ। ਝੂਠ ਨਹੀਂ ਮਾਰਨਾ ਜਮਾਂ ਵੀ, ਮੈਂ ਸੱਚੀ ਗੱਲ ਕਰ ਲਓ। ਹੁਣ ਫੇਰ ਵੇਖ ਥੱਲੇ ਹੱਥ, ਐਂ ਤਾਂ ਨਾ ਕਰੋ। ਐਤਕੀ ਉਸੇ ਉਸੇ ਹੱਥ ਦੇ ਨਾਲ ਝਾੜੂ ਤੋੜਨਾ, ਖਿਲਾਰਨਾ ਪੱਕਾ। ਜਿਹੜਾ ਝਾੜੂ ਹੱਥ ਨਾਲ ਨੱਪਿਆ ਸੀ ਉਸੇ ਨਾਲ ਖਿਲਾਰਨਾ। ਹੱਥ ਖੜੀਆਂ ਕਰੋ ਜੇ ਖਿਲਾਰਨਾ ਤਾਂ।
ਹਾਂ, ਅੱਛਾ, ਜੇ ਕੋਈ ਦੇਣ ਆਵੇ ਲੈ ਲਿਓ। ਮੈਂ ਉਹ ਬਈ ਗੱਲ ਸੁਣ ਲਾ ਬੱਲ, ਜੇ ਕੋਈ ਝਾੜੂ ਵਾਲਾ ਇਹਨਾਂ ਨੂੰ ਸਮਾਨ ਦੇਣ ਆਵੇ, ਕਈ ਵਾਰੀ ਆਟਾ ਜਾਂ ਪੈਕਟ ਜਾਂ ਖੰਡ ਜਾਂ ਡਰਾਮਾ ਜਾਂ ਕਰਦੇ ਹੁੰਦੇ ਗਰੀਬਾਂ ਦੇ ਮਹੱਲੇ, ਪੰਜ ਸੌ ਦਾ ਸਮਾਨ ਦੇ ਕੇ ਨਾ ਤੇ ਪੰਜਾਂ ਸਾਲਾਂ ਵਾਸਤੇ ਲੁੱਟਦੇ ਆ। ਆਪਾਂ ਨਹੀਂ ਰੋਕਣਾ। ਹੁਣ ਕਹਾ ਆ ਜਾ ਬਈ, ਅਸੀਂ ਦੱਸਾਂ ਇੱਥੇ ਹੋਰ ਗਰੀਬ ਆ, ਦਿਓ, ਲੈ ਲਓ, ਪਰ ਵੋਟ ਕਿੱਥੇ ਪਾਉਣੀ ਏ? ਜਿੱਥੇ ਇਹਨਾਂ ਨੇ ਆਪਣੇ ਨਾਲ ਚਾਰ ਸਾਲ ਠੱਗੀ ਮਾਰੀ ਅੜਤਾਲੀ ਹਜ਼ਾਰ ਦੀ, ਤੇ ਸਮਾਨ ਦਿੰਦੇ ਆ ਪੰਜ ਸੌ ਦਾ। ਕਿਉਂ ਪ੍ਰਗਟ ਸਿੰਘ ਜੀ? ਪੰਜ ਸੌ ਦਾ ਸਮਾਨ, ਠੀਕ ਹੈ। ਤੇ ਤੁਹਾਡੇ ਕੰਮ ਹੈ। ਆ ਬੈਠਾ ਤਰਸੇਮ ਸਿੰਘ ਮੁਰਾਦਪੁਰਾ, ਇਹ ਚੰਗਾ ਬੰਦਾ ਵੀ ਆ, ਇਹਦੇ ਪੰਜ ਚਾਰ ਜਿਹੜੇ ਬੇਲੀ ਐ, ਨਹੀਂ ਤਾਂ ਬਾਈ ਸਾਰੇ ਭਜਾ ਲਈਏ, ਸਰਕਾਰ ਭੱਜ ਜਾਂਦੀ ਐ, ਡਰਦੇ ਐ। ਕੋਈ ਗੁੰਡੇ ਦਾ ਫੋਨ ਆ ਜਾਂਦਾ, ਇੱਕ ਗੈਂਗਸਟਰ ਜਾਂ ਇੱਥੇ ਦਾ, ਉਹ ਲੋਕਾਂ ਨੂੰ ਟੈਲੀਫੋਨ ਕਰੀ ਜਾਂਦਾ। ਨਸ਼ੇ ਨੇ ਮਾਰ ਤੇ ਲੋਕ ਪੱਟ ਕੇ ਖਾ ਗਿਆ। ਭਗਵੰਤ ਮਾਨ ਨੇ ਹਟਾਤਾ ਨਸ਼ਾ, ਮਾਰ ਕੇ ਰੱਖਤਾ, ਲੋਕਾਂ ਦੇ ਘਰ ਵੀ ਢਾਹ ਗਿਆ, ਪਰਚੇ ਵੀ ਦੇ ਗਿਆ, ਨਸ਼ਾ ਉੱਥੇ ਦਾ ਉੱਥੇ। ਨਸ਼ਾ ਹਟੇ ਕਵੇਂ, ਨੌਕਰੀਆਂ ਦੇਵੇ ਪਹਿਲਾਂ, ਮੁੰਡੇ ਵਿਹਲੇ ਫਿਰਦੇ ਆ, ਪਹਿਲਾਂ ਨੌਕਰੀਆਂ ਦੇ, ਫਿਰ ਨਸ਼ਾ ਘਟੂਗਾ। ਸੋ ਤਗੜੇ ਰਹੋ ਤੇ ਪੰਜੇ ਦਾ ਬਟਨ ਐਤਕੀ ਚੁੱਪ ਚਪੀਤੇ, ਦੱਸਣਾ ਨਹੀਂ ਕਿਸੇ ਨੂੰ, ਜਿਵੇਂ ਤੁਸੀਂ ਅੱਜ ਕੱਲ ਚਲਾਕ ਬਹੁਤ ਹੋ ਗਈਆਂ ਨਾ ਭਾਈ, ਤੈਨੂੰ ਹੀ ਪਾਵਾਂਗੀਆਂ, ਧਾਰੇ ਹੀ ਵੋਟਸ ਹੈ, ਧਾਰਾ ਹੀ ਵੋਟਸ ਹੈ। ਮੈਂ ਜਿਹਦੇ ਕੋਲ ਜਾਂਦਾ, ਪਹਿਲਾਂ ਲੋਕ ਦੱਸ ਦਿੰਦੇ ਸੀ ਭਾਈ ਐਸਾ ਪਾਉਣੀ ਨਹੀਂ, ਹੁਣ ਤਾਂ ਇੱਕ ਵੀ ਦੱਸਦਾ ਹੀ ਨਹੀਂ ਵੀ ਨਹੀਂ ਪਾਉਣੀ। ਚੰਗਾ ਪੁੱਤ, ਤੈਨੂੰ ਹੀ ਪਾਉਂਗੀਆਂ, ਸਮਝ ਗਏ ਨਾ? ਇਹ ਹੁਣ ਸਾਰੀ ਦੁਨੀਆ ਚੁਸਤ ਹੋ ਗਈ ਹੈ। ਪਹਿਲਾਂ ਮੈਂ ਆਪਦੇ ਹਲਕੇ 'ਚ ਗਿੱਦੜਬਾਹਾ ਬੁੜੀਆਂ ਨੂੰ ਪੁੱਛਦਾ ਸੀ, ਪੁਰਾਣੀਆਂ ਨੂੰ, ਬੁੱਢੀਆਂ ਨੂੰ, ਵੀ ਬੇਬੇ ਨੂੰਹ ਕਿਵੇਂ? ਕਹਿੰਦੀ ਪੁੱਤ ਨੂੰਹ ਨੇ ਤਾਂ ਫਾਹੇ ਟੰਗਤਾ ਜਿੱਦੇ ਦੀ ਆਈ ਹੈ। ਹੁਣ ਉਹਨਾਂ ਬੁੜੀਆਂ ਨੂੰ ਵੀ ਪੁੱਛਦਾ ਬਾਰਾਂ ਸਾਲਾਂ ਬਾਅਦ, ਕਿਉਂਕਿ ਮੈਨੂੰ ਵਾਹਵਾ ਚਿਰ ਹੋ ਗਿਆ ਲੜਦੇ ਨੂੰ, ਬੇਬੇ ਕਿਵੇਂ ਨੂੰਹ? ਹੁਣ ਸਿਆਣੀ ਹੋ ਗਈ, ਬੇਬੇ ਨੂੰ ਪਤਾ ਹੈ ਨਾ ਪੁੱਤ ਬਾਹਲੀ ਚੰਗੀ ਹੈ, ਉਹਦੇ ਤੋਂ ਬਿਨਾਂ ਤਾਂ ਗੁਜ਼ਾਰਾ ਨਹੀਂ, ਕਿਉਂਕਿ ਉਹਨੂੰ ਪਤਾ ਰੋਟੀਆਂ ਕਿਹਨੂੰ ਲਿਖਾਉਂਗੀ। ਐਵੇਂ ਹੀ ਤੁਹਾਡਾ ਕੰਮ ਹੈ, ਵੋਟਾਂ ਹਰੇਕ ਨੂੰ। ਪਰ ਮੇਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਹੈ, ਆ ਚਾਰ ਸਾਲ ਪਹਿਲਾਂ ਦਾ ਕੰਮ ਅਗਨੀਹੋਤਰੀ ਵੇਲੇ ਦਾ, ਕਾਂਗਰਸ ਵੇਲੇ ਦਾ ਹੋਇਆ ਵਿਆ, ਉਦੋਂ ਬਾਅਦ ਮਹੱਲੇ 'ਚ ਨਹੀਂ ਕੋਈ ਆਇਆ। ਸਰਦਾਰ ਸਾਹਿਬ ਹਰਮੀਤ ਨੇ ਤਾਂ ਆਪਦਾ ਕਾਰੋਬਾਰ ਚਲਾਉਣਾ, ਉਹਦਾ ਕਾਰੋਬਾਰ ਦਸਾਂ ਸਾਲਾਂ ਦਾ ਬੰਦ ਪਿਆ। ਦੂਜਾ ਸਮਝ ਗਿਆ ਨਾ, ਜਿਹੜਾ ਅਕਾਲੀ ਦਲ ਵੇਲੇ ਚਲਾਉਂਦਾ ਸੀ, ਜਿਹਨੇ ਸਾਰਾ ਮੁਲਕ ਗਾਲਤਾ, ਉਹਨੇ ਦਾ ਆਪਦਾ ਕੰਮ ਚਲਾਉਣਾ, ਸਾਲ ਜੰਗਾਲ ਲਾਉਣੀ ਹੈ ਭਗਵੰਤ ਮਾਨ ਤੋਂ, ਉਹ ਤਾਂ ਆਇਆ ਤੇ ਤੁਹਾਡਾ ਸੌਦਾ ਕਰੀ ਬੈਠਾ। ਉਹਨੂੰ ਕਹਾ ਬਾਈ ਹੱਟ ਪਿੱਛੇ, ਹਾਂ, ਕੀ ਕਰਦੇ ਆ? ਹਾਂ, ਮੈਂ ਨਹੀਂ ਕਿਹਾ, ਬਾਪੂ ਨੇ ਕਿਹਾ ਜਿਹੜਾ ਤੁਹਾਡੇ ਪਿੰਡ ਦਾ। ਹਾਂ, ਇਹਨੂੰ ਪਤਾ ਹੈ ਹਰੇਕ ਨੂੰ। ਉਹ ਤਗੜੇ ਹੋ ਕੇ ਕਾਂਗਰਸ ਦਾ ਆ ਅਸੀਂ, ਮੈਨੂੰ ਕਹਿੰਦੇ ਆ ਤੁਹਾਡਾ ਉਮੀਦਵਾਰ ਤਾਂ ਯਾਰ ਸ਼ਰੀਫ ਜਿਹਾ, ਭੋਲਾ ਜਿਹਾ। ਮੈਂ ਕਿਹਾ ਤੁਹਾਨੂੰ ਗੁੰਡਾ ਚਾਹੀਦਾ ਬਈ? ਐਮਐਲਏ, ਐਮਸੀ, ਮੰਤਰੀ ਦੱਸੋ ਭੋਲੇ ਹੀ ਚਾਹੀਦੇ ਕਿ ਗੁੰਡੇ ਚਾਹੀਦੇ ਆ? ਜੇ ਗੁੰਡੇ ਚਾਹੀਦੇ ਤਾਂ ਬੰਦੂਕਾਂ ਵਾਲੇ ਬਣਾ ਲਓ। ਜਿਹੜਾ ਜਿਹੜਾ ਤੁਸੀਂ ਬੋਲਿਆ ਕਰੋਗੇ ਕੰਨ ਤੇ ਮਾਰਨਗੇ। ਇੱਕ ਹੱਥ ਜੋੜ ਕੇ ਖੜਾ ਰਹੂ। ਅਸੀਂ ਤਾਂ ਇਹੋ ਜਿਹਾ ਲਿਆਏ ਆ ਜਿਹੜਾ ਹੱਥ ਜੋੜ ਕੇ ਖੜਾ ਰਵੇ। ਕਰਨ ਬੁਰਜ ਤੇ ਗਿਆਰਾਂ ਤਰੀਕ ਨੂੰ ਪੰਜੇ ਦਾ ਬਟਨ ਦੱਬ ਕੇ ਕਾਂਗਰਸ ਪਾਰਟੀ ਨੂੰ ਕਾਮਯਾਬ ਬਣਾਇਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।